ਇਹ ਵਾਕਈ ਠੀਕ ਹੈ ਕਿ ਜਿਹੜੇ ਜਿਮਰਸ ਨੇ ਆਪਣੇ ਮੁਨਾਫੇ ਦੇ ਲਈ ਲਗਾਤਾਰ ਅੰਨ੍ਹੇਵਾਹ ਜਿਹੜੇ ਡੱਬੇ ਨੇ ਉਹ ਲੋਕਾਂ ਨੂੰ ਦੇਈ ਜਾ ਰਹੇ ਨੇ? ਜਿਹੜੇ ਡਰੱਗਸ ਦੇ ਨਾਲ, ਖਾਸ ਤੌਰ ਤੇ ਜਿਹੜੇ ਸਟੀਰੋਇਡਸ ਲੈਂਦੇ ਨੇ, ਮੌਤਾਂ ਦਾ ਸਿਲਸਿਲਾ ਜਿਹੜਾ ਲਗਾਤਾਰ ਉਹਨਾਂ ਵੱਧਦਾ ਜਾ ਰਿਹਾ। ਦੇਖਿਆ ਸੀ ਕਈ ਵੀਡੀਓਜ਼ ਵੀ ਆਈਆਂ ਕਿ ਹਾਰਟ ਅਟੈਕਸ ਹੁੰਦੇ ਨੇ।
ਜਿਹੜੇ ਨਵੇਂ ਮੁੰਡੇ ਨੇ 22 22 ਸਾਲ ਦੇ, ਉਹਨੂੰ ਲੱਗਦਾ 6-7 ਮਹੀਨੇ 'ਚ ਬੋਡੀ ਬਣ ਜਾਂਦੀ ਹੈ। ਨਹੀਂ, ਪਹਿਲਾ ਮਸਲ ਤੁਸੀਂ ਬ੍ਰੇਕ ਡਾਊਨ ਕਰਦੇ ਹੋ, ਫਿਰ ਤੁਸੀਂ ਉਹਨੂੰ ਗਰੋ ਅਪ ਕਰਦੇ ਹੋ, ਫਿਰ ਬ੍ਰੇਕ ਡਾਊਨ ਕਰਦੇ ਹੋ, ਫਿਰ ਗਰੋ ਅਪ ਕਰਦੇ ਹੋ। ਹੌਲੀ ਹੌਲੀ ਕਰਕੇ ਮਸਲ ਦੀ ਗਰੋਥ ਹੋਣੀ ਸਟਾਰਟ ਹੁੰਦੀ ਹੈ।
ਤੇ ਟੈਸਟੋਸਟੇਰੋਨ ਜਿਹੜਾ ਇੰਜੈਕਸ਼ਨ ਹੈ, ਖਾਸ ਤੌਰ ਤੇ ਹੈ ਕੀ ਹੈ, ਇਹਦੀ ਕਿੰਨੀ ਕੁ ਜ਼ਰੂਰਤ ਹੈ ਵੀ ਜਿਹੜੇ GYM ਲਵਰਸ ਨੇ, ਕਿ ਵਾਕਈ ਇਹਦੇ ਲਾਉਣ ਨਾਲ ਬਾਡੀ ਬਣਦੀ ਹੈ? ਉਹ ਤਾਂ ਬਾਡੀ ਨਹੀਂ ਬਣ ਸਕਦੀ।
ਬੇਸਿਕਲੀ ਟੈਸਟੋਸਟੇਰੋਨ ਦਾ ਕੰਮ ਇਹ ਹੁੰਦਾ ਹੈ ਕਿ ਤੁਹਾਡੀ ਬੋਡੀ ਫੈਟ ਨੂੰ ਘੱਟ ਕਰਦਾ ਤੇ ਮਸਲ ਗਰੋਥ ਜ਼ਿਆਦਾ ਕਰਦਾ। ਤਾਂ 22 23 ਸਾਲ ਦੇ ਮੁੰਡਾ, ਉਹਨਾਂ ਦੇ ਨੈਚੁਰਲੀ 600 700 ਨੈਨੋਗ੍ਰਾਮ ਟੈਸਟੋਸਟੇਰੋਨ ਲੈਵਲਸ ਹੁੰਦੇ ਆ, ਫਿਰ ਉਹਨਾਂ ਨੂੰ ਲੈਣ ਦੀ ਲੋੜ ਨਹੀਂ। ਜਦ ਤੱਕ ਤੁਸੀਂ ਡਰੱਗਸ ਲੈ ਰਹੇ ਹੋ, ਜਦ ਤੱਕ ਤੁਸੀਂ ਸਟੇ ਹੋ, ਤੁਸੀਂ ਛੱਡਣਾ ਤੇ ਜਦੋਂ ਤੁਹਾਡੇ ਟੈਸਟ ਲੈਵਲ ਥੱਲੇ ਆ ਜਾਣੇ ਆ, ਤੇ ਟੈਸਟ ਲੈਵਲ ਥੱਲੇ ਆਣੇ, ਉਹ ਵੀ ਅਸਲੀ ਮਸਲ ਤੁਹਾਡਾ ਲੋਸ ਹੋਣਾ ਹੀ ਹੋਣਾ। ਟੈਸਟੋਸਟੇਰੋਨ ਅੱਜ ਦਾ ਇੰਜੈਕਸ਼ਨ ਨਹੀਂ ਹੈ, 1960 ਚ ਆਇਆ ਸੀ ਇਹ। 1960 ਦੇ ਵਿੱਚ ਇਹਨੂੰ ਲਾਂਚ ਕੀਤਾ ਗਿਆ ਸੀ। ਇਹ ਤਾਂ ਹੁਣ ਇੰਟਰਨੈਟ ਦੀ ਜਦੋਂ ਇੰਸਟਾਗ੍ਰਾਮ ਕਰਕੇ ਲੋਕ ਜ਼ਿਆਦਾ ਕਰਨ ਲੱਗ ਗਏ।
ਮੈਂ ਇਹ ਵੀ ਸੁਣਿਆ, ਕਹਿੰਦੇ ਜਿਹੜੇ ਬਾਡੀ ਬਿਲਡਰ ਨੇ, ਕਹਿੰਦੇ ਮੱਝਾਂ ਵਾਲੇ ਜਿਹੜੇ ਟੀਕੇ ਹੁੰਦੇ ਨੇ, ਕਹਿੰਦੇ ਅੱਜ ਕੱਲ ਉਹ ਵੀ ਜਿਹੜੇ ਬਾਡੀ ਬਿਲਡਰ ਨੇ ਉਹ ਵੀ ਲਵਾਉਣ ਲੱਗ ਗਏ ਨੇ ਆਪਣੀ ਬਾਡੀ ਵਾਸਤੇ।
ਆਪਣਾ ਕਾਊਜ਼ ਦੇ ਜਾਂ ਇੰਜੈਕਟ ਕਰਦੇ ਹੋ ਉਹਨਾਂ ਦਾ ਮੀਟ ਮਾਸ ਵਧਾਉਣ ਵਾਸਤੇ ਤੇ ਲੋਕ ਉਹਨੂੰ ਜਦੋਂ ਕੱਟ ਕਰਕੇ ਖਾ ਸਕਣ।
ਲਾਉਂਦੇ ਨੇ ਮੁੰਡੇ ਹੁਣ?
ਮੁੰਡੇ ਲਾਉਂਦੇ। ਟ੍ਰੈਨਬੋਲੋਨ ਸਭ ਤੋਂ ਗੰਦਾ ਸਟੀਰੋਇਡ ਹੈ, 5 ਟਾਈਮ ਮੋਰ ਪੋਟੈਂਟ ਹੈ ਟੈਸਟੋਸਟੇਰੋਨ। ਜੇ ਤੁਸੀਂ ਇਹ ਟੈਸਟ ਨਾਲ ਟ੍ਰੈਨਬੋਲੋਨ ਕੰਬਾਈਨ ਕਰਕੇ ਲਾਉਂਦੇ ਹੋ ਨਾ, ਤੇ ਤੁਹਾਡੇ ਜਿਹੜੇ ਟੈਸਟੋਸਟੇਰੋਨ ਨਾਰਮਲ ਲੈਵਲ ਜਿਹੜੇ ਹੁੰਦੇ 300 400 ਨੈਨੋਗ੍ਰਾਮ ਹੁੰਦੇ, ਜੇ ਤੁਸੀਂ ਇਹਨੂੰ ਇੰਜੈਕਟ ਕਰਦੇ ਹੋ ਤਾਂ ਤੁਹਾਡੇ 2000 ਨੈਨੋਗ੍ਰਾਮ ਤੱਕ ਪਹੁੰਚ ਜਾਂਦਾ, ਮਤਲਬ ਕਿ 4-5 ਬੰਦਿਆਂ ਜਿੰਨੀ ਜਾਨ ਹੋ ਜਾਂਦੀ ਤੁਹਾਡੇ ਵਿੱਚ।
ਇਹ ਵੀ ਕਿਹਾ ਜਾਂਦਾ ਹੈ ਕਿ ਸਟੀਰੋਇਡ ਲੈਂਦੀਆਂ ਨੇ ਜੋ ਲੜਕੀਆਂ ਨੇ, ਉਹਨਾਂ ਵਿੱਚ ਜੇ ਗੱਲ ਕਰੀਏ ਆਪਾਂ ਤਾਂ ਆਈਵੀਐਫ ਸੈਂਟਰ ਲਗਾਤਾਰ ਦੇਖਿਆ ਸੀ ਖੁੱਲ ਗਏ, ਉਹਨਾਂ ਨੂੰ ਪੀਰੀਅਡਸ ਪ੍ਰੋਬਲਮ ਆ ਰਹੀ ਹੈ, ਬੱਚਾ ਪੈਦਾ ਕਰਨ ਪ੍ਰੋਬਲਮ ਆ ਰਹੀ ਹੈ, ਸਭ ਇਹੀ ਕਾਰਨ ਨੇ?
ਐਨੰਥੇਟ ਦੀ ਹਾਫ ਲਾਈਫ ਹੈ ਜਿਹੜੀ, ਉਹ 4 to 5 days ਹੈ।
ਹੂੰ
ਤੁਸੀਂ ਇੰਜੈਕਟ ਕੀਤਾ ਤੇ 4 to 5 days ਦੇ ਵਿੱਚ ਉਹਨੇ ਆਪੇ ਹੀ ਨਿਕਲ ਜਾਣਾ ਔਰ ਉਹਨੇ ਕੰਮ ਖਰਾਬ ਕਰਕੇ ਚੱਲ ਜਾਣਾ।
ਹੂੰ GYM ਦੇ ਵਿੱਚ ਜਦੋਂ ਜਾਂਦੇ ਆ, ਪਿੱਛੇ ਡੱਬੇ ਲੱਗੇ ਹੁੰਦੇ ਨੇ ਤੇ ਉਹ ਕਹਿੰਦੇ, ਯਾਰ ਤੂੰ ਪਹਿਲਾਂ ਐਂਟਰੀ ਤੇਰੀ ਹੋਈ ਹੈ, ਤੂੰ ਆਹ ਲੈ ਲਾ, ਤੂੰ ਆਹ ਪ੍ਰੋਟੀਨ ਲੈ ਲਾ, ਤੂੰ ਆਹ ਵੇ ਪ੍ਰੋਟੀਨ ਲੈ ਲਾ।
ਤੁਸੀਂ 300 ਮਿਲੀਗ੍ਰਾਮ ਕੈਫੀਨ ਇੱਕ ਵਾਰ ਤੇ ਲੈ ਲਈ ਸਿਰਫ ਇੱਕ ਘੰਟੇ ਦੇ ਵਰਕਆਊਟ ਕਰਨ ਵਾਸਤੇ, ਉਹ ਵੀ ਅਸਲੀ ਤੁਹਾਨੂੰ ਫਿਰ ਅਟੈਕ ਹੀ ਹੋਣੇ ਨੇ।
ਪਰ ਲਗਾਤਾਰ punjab 'ਚ ਮੰਗ ਕੀਤੀ ਜਾਂਦੀ ਹੈ, ਕਹਿੰਦੇ ਭੁੱਕੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਬਾਕੀ ਸਿੰਥੈਟਿਕ ਨਸ਼ਾ ਬੰਦ ਹੋਵੇ। ਜੇ ਆਪਾਂ ਉਹਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਕਹਿੰਦੇ ਯਾਰ ਪਹਿਲਾਂ ਜਿਹੜੇ ਪਿੰਡਾਂ ਦੇ ਲੋਕ ਸੀਗੇ, ਬਜ਼ੁਰਗ ਲੋਕ ਸੀਗੇ, ਅਫੀਮ ਖਾਂਦੇ ਸੀਗੇ, ਭੁੱਕੀ ਖਾਂਦੇ ਸੀਗੇ, ਕਾਇਮ ਰਹਿੰਦੇ ਸੀ ਉਹ।
ਅਫੀਮ ਇੱਕ ਪੇਨ ਕਿਲਰ ਹੈ। ਉਹ ਜਦੋਂ ਤੁਸੀਂ ਖਾਂਦੇ ਹੋ, ਤੁਹਾਡਾ ਸਰੀਰ ਦੁਖਣੋਂ ਹਟ ਜਾਂਦਾ, ਤੁਸੀਂ ਲੱਗਦਾ ਫੁੱਲਾਂ ਵਰਗਾ ਸਰੀਰ ਹੋ ਗਿਆ। ਆਹ ਚੀਜ਼ ਹੈ, ਹੋਰ ਉਹ ਚ ਕੁਝ ਨਹੀਂ ਹੈਗਾ। ਜਿਹੜਾ ਡੈਕਾ ਡੂਰਾਬੋਲਿਨ ਹੈ, ਉਹ ਜੁਆਇੰਟ ਹੈਲਥ ਵਾਸਤੇ ਹੈ, ਬਜ਼ੁਰਗਾਂ ਵਾਸਤੇ ਹੈ। ਉਹ ਉਹ ਫਿਰ ਕਮਲੇ ਨੇ, ਉਹ ਫਿਰ ਉਹਨਾਂ ਲਾਣੀ ਹੁੰਦੀ ਹੈ ਡੇਢ ਡੇਢ ਦੀ ਡੈੱਡ, ਡੇਢ ਡੇਢ ਦੇ ਮਤਲਬ ਲਾਉਣੀ ਹੁੰਦੀ ਹੈ ਸਕੁਆਡ, ਕਿ ਸਾਡੇ ਨੀ ਤੇ ਪ੍ਰੈਸ਼ਰ ਨਾ ਪਵੇ।
ਤੇ ਲਾ ਤਾਂ ਨੌਜਵਾਨ ਰਹੇ ਨੇ। ਹੂੰ
ਉਹਦੇ ਕਰਕੇ ਓਵਰਡੋਜ਼ ਉਹਨੂੰ ਕਰੀ ਜਾਂਦੇ ਆ। ਫਿਰ ਉਹਨਾਂ ਨੂੰ ਇਹ ਨਹੀਂ ਨਾ ਪਤਾ ਓਵਰ ਇੰਡਾਇਰੈਕਟਲੀ ਕਿੱਥੇ ਹਿੱਟ ਕਰਦਾ ਜਾ ਕੇ, ਹਾਰਟ ਤੇ ਹੀ ਹੋਣਾ।
ਬਹੁਤ ਸਾਰੇ ਲੋਕਾਂ ਦੀ ਇਹ ਡਿਮਾਂਡ ਸੀ ਕਿ ਸਟੀਰੋਇਡ ਨੂੰ ਲੈ ਕੇ ਇੱਕ ਪੋਡਕਾਸਟ ਕੀਤਾ ਜਾਵੇ, ਜੋ ਕਿ ਜਿਹੜੇ GYM ਦੇ ਸ਼ੌਕੀਨ ਨੇ ਨੌਜਵਾਨ, ਉਹਨਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ। ਸੋ ਅੱਜ ਇਸੇ ਬਾਬਤ ਗੱਲਬਾਤ ਕਰਾਂਗੇ ਕਿ ਆਖਰਕਾਰ ਜਿਹੜੇ ਜਿਮਰਸ ਨੇ, ਜਿਹੜੇ ਜਿਮਿੰਗ ਕਰਦੇ ਨੇ, ਕਿ ਉਹਨਾਂ ਨੂੰ ਸਟੀਰੋਇਡ ਦੀ ਲੋੜ ਹੈ ਜਾਂ ਨਹੀਂ ਔਰ ਕਿੰਨਾ ਕੁ ਨੁਕਸਾਨਦੇਹ ਨੇ। ਸਾਡੇ ਨਾਲ ਅੱਜ ਦੇ ਪੋਡਕਾਸਟ ਦੇ ਵਿੱਚ ਖਾਸ ਤੌਰ ਤੇ ਮੌਜੂਦ ਰਹਿਣਗੇ ਹੈਰੀ ਨੰਦਰਾ, ਜੋ ਲਗਾਤਾਰ ਜਿਮਿੰਗ ਕਰ ਰਹੇ ਨੇ ਔਰ ਵੱਡੇ ਪੱਧਰ ਤੇ ਇਹਨਾਂ ਕੋਲ ਸਟੂਡੈਂਟਸ ਜਿਹੜੇ ਨੇ ਉਹ ਟ੍ਰੇਨਿੰਗ ਲੈਂਦੇ ਨੇ। ਹੈਰੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਬਹੁਤ-ਬਹੁਤ।
ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ ਵਾਕਈ ਠੀਕ ਹੈ ਕਿ ਜਿਹੜੇ ਜਿਮਰਸ ਨੇ ਆਪਣੇ ਮੁਨਾਫੇ ਦੇ ਲਈ ਲਗਾਤਾਰ ਅੰਨ੍ਹੇਵਾਹ ਜਿਹੜੇ ਡੱਬੇ ਨੇ ਉਹ ਲੋਕਾਂ ਨੂੰ ਦੇਈ ਜਾ ਰਹੇ ਨੇ ਔਰ ਖਾਸ ਤੌਰ ਤੇ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ?
ਇਹ ਤਾਂ ਬੇਵਕੂਫ ਆਪਾਂ ਜਿਹਨਾਂ ਤੋਂ ਡੱਬੇ ਲੈ ਰਹੇ ਹਾਂ। ਪਹਿਲੀ ਗੱਲ ਤਾਂ food is the best supplement. ਜਿਹੜਾ ਫੂਡ ਆ ਉਹ ਬੈਸਟ ਸਪਲੀਮੈਂਟ ਹੈ। ਸਪਲੀਮੈਂਟ ਉਦੋਂ ਲੋੜ ਪੈਂਦੀ ਜਦੋਂ ਤੁਹਾਡੀ ਪ੍ਰੋਟੀਨ ਦੀ ਰਿਕੁਆਇਰਮੈਂਟ ਪੂਰੀ ਨਹੀਂ ਹੁੰਦੀ। ਪਹਿਲੀ ਗੱਲ ਇਹ। ਦੂਜੀ ਗੱਲ ਇਹ ਕਿ ਜਦੋਂ ਤੁਸੀਂ ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਹੋ ਜਾਂ ਕਿਤੇ ਤੁਹਾਨੂੰ ਇਹ ਹੈ ਕਿ ਤੁਹਾਡੀ ਰਿਕੁਆਇਰਮੈਂਟ ਜ਼ਿਆਦਾ ਹੈ ਪ੍ਰੋਟੀਨ ਦੀ, ਫਿਰ ਤੁਸੀਂ ਸਪਲੀਮੈਂਟ ਕਰ ਸਕਦੇ ਹੋ। ਸਪਲੀਮੈਂਟ ਦਾ ਮਤਲਬ ਹੁੰਦਾ ਕਿ ਤੁਸੀਂ ਫੂਡ ਤੋਂ ਲਓ, ਸਪਲੀਮੈਂਟ ਤਾਂ ਕਰੋ ਜੇ ਤੁਹਾਨੂੰ ਨੀਡ ਹੈ। ਜੇ ਤੁਸੀਂ ਸਪਲੀਮੈਂਟ ਕਰਨਾ ਹੀ ਹੈ, ਜਦੋਂ ਤੁਸੀਂ ਪ੍ਰੋਟੀਨ ਆਪਣੀ ਐਡ ਕਰਨਾ ਹੀ ਹੈ ਆਪਣੀ ਡਾਈਟ ਦੇ ਵਿੱਚ, ਫਿਰ ਤੁਸੀਂ ਕਿਤੇ ਵਧੀਆ ਡੀਲਰ ਕੋ ਜਾਂ ਕਿਤੇ ਵਧੀਆ ਲਓ, ਜਿੰਮਾਂ ਵਾਲਿਆਂ ਤੋਂ ਨਾ ਲਓ। ਉਹ ਆਪਣਾ ਪ੍ਰੋਫਿਟ ਹਮੇਸ਼ਾ ਰੱਖਦੇ ਰੱਖਦੇ ਆ।
ਲੱਗਦਾ ਕੀ ਹੈ, ਕਿਉਂਕਿ ਜਿਹੜੇ ਜਿਮਸ ਲਵਰਸ ਨੇ ਉਹ ਇਹ ਚਾਹੁੰਦੇ ਨੇ ਕਿ ਮੇਰੀ ਜਲਦੀ ਬੋਡੀ ਬਣ ਜਾਵੇ, ਮੈਂ ਸਭ ਤੋਂ ਸਮਾਰਟ ਦਿਖਾਂ, ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਕਿ ਟ੍ਰੈਂਡ ਹੈ, ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਾਫੀ ਵੱਡੇ ਬਾਡੀ ਬਿਲਡਰਸ ਨੇ, ਉਹ ਕਹਿੰਦਾ ਮੈਂ ਜਲਦੀ ਆਪਣੀ ਬੋਡੀ ਬਣਾ ਲਵਾਂ। ਤਾਂ ਕਿਤੇ ਨਾ ਕਿਤੇ ਅਸੀਂ ਡਾਟਾ ਚੈੱਕ ਕਰ ਰਹੇ ਸੀ, ਡਾਟੇ ਦੇ ਵਿੱਚ ਤਕਰੀਬਨ ਦੇਖਿਆ ਕਿ ਅਸੀਂ ਜਿਹੜੇ ਡਰੱਗਸ ਦੇ ਨਾਲ, ਖਾਸ ਤੌਰ ਤੇ ਜਿਹੜੇ ਸਟੀਰੋਇਡਸ ਲੈਂਦੇ ਨੇ, ਮੌਤਾਂ ਦਾ ਸਿਲਸਿਲਾ ਜਿਹੜਾ ਲਗਾਤਾਰ ਉਹਨਾਂ ਵੱਧਦਾ ਜਾ ਰਿਹਾ। ਦੇਖਿਆ ਸੀ ਕਈ ਵੀਡੀਓਜ਼ ਵੀ ਆਈਆਂ ਕਿ ਹਾਰਟ ਅਟੈਕਸ ਹੁੰਦੇ ਨੇ, ਅਸੀਂ GYM 'ਚ ਦੇਖਦੇ ਹਾਂ ਕਿ ਸੈੱਟ ਲਗਾ ਰਿਹਾ ਅਗਲਾ GYM ਦੇ ਵਿੱਚ ਆ, ਤੁਹਾਨੂੰ ਹਾਰਟ ਅਟੈਕ ਹੋ ਗਿਆ।
ਇਹੀ ਚੱਕਰ ਹੈ, ਮਤਲਬ ਕਾਹਲੀ ਦੇ ਚੱਕਰ 'ਚ, ਜਲਦੀ ਦੇ ਚੱਕਰ 'ਚ ਲੋਕ ਇਦਾਂ ਦੇ ਸ਼ਿਕਾਰ ਹੋ ਜਾਂਦੇ ਨੇ। ਪਹਿਲੀ ਗੱਲ ਤਾਂ ਬੋਡੀ ਨੂੰ ਟਾਈਮ ਦਿਓ। ਲੱਗਦਾ ਤੁਹਾਨੂੰ 3-4 ਮਹੀਨੇ ਲੱਗ, 3-4 ਮਹੀਨੇ 'ਚ ਬੋਡੀ ਨਹੀਂ ਬਣਦੀ, ਇਹਨੂੰ ਸਾਲਾਂ ਲੱਗ ਜਾਂਦੇ। 10 ਸਾਲ ਤਾਂ ਮੈਨੂੰ ਹੋ ਗਏ ਵਰਕਆਊਟ ਕਰਦੇ ਨੂੰ। ਜਿਹੜੇ ਨਵੇਂ ਮੁੰਡੇ ਨੇ 22-22 ਸਾਲ ਦੇ, ਉਹਨੂੰ ਲੱਗਦਾ 6-7 ਮਹੀਨੇ 'ਚ ਬੋਡੀ ਬਣ ਜਾਂਦੀ ਹੈ। ਨਹੀਂ, ਪਹਿਲਾਂ ਮਸਲ ਤੁਸੀਂ ਬ੍ਰੇਕ ਡਾਊਨ ਕਰਦੇ ਹੋ, ਫਿਰ ਤੁਸੀਂ ਉਹਨੂੰ ਗਰੋ ਅਪ ਕਰਦੇ ਹੋ, ਫਿਰ ਬ੍ਰੇਕ ਡਾਊਨ ਕਰਦੇ ਹੋ, ਫਿਰ ਗਰੋ ਅਪ ਕਰਦੇ ਹੋ। ਹੌਲੀ ਹੌਲੀ ਕਰਕੇ ਮਸਲ ਦੀ ਗਰੋਥ ਹੋਣੀ ਸਟਾਰਟ ਹੁੰਦੀ ਹੈ। ਤਾਂ ਕਰਕੇ ਮਤਲਬ ਲੋਕ ਨੂੰ ਐ ਕਿ ਜਲਦੀ ਜਲਦੀ ਬਣ ਜੇ, ਇਸ ਕਰਕੇ ਉਹ ਡਰੱਗਸ ਲੈਂਦੇ ਨੇ। ਡਰੱਗਸ ਨਾਲ ਤੁਹਾਡੀ ਐਫੀਸ਼ੀਐਂਸੀ ਵੱਧ ਜਾਂਦੀ ਹੈ, ਹਰ ਇੱਕ weight ਚੱਕਣ ਦੀ, ਹਰ ਇੱਕ ਚੀਜ਼ ਦੀ ਤੁਹਾਡੀ ਐਫੀਸ਼ੀਐਂਸੀ ਵੱਧ ਜਾਂਦੀ ਹੈ, ਤਾਂ ਕਰਕੇ ਉਹ ਇਹਨਾਂ ਵੱਲ ਜਾਂਦੇ ਆ। ਉਸ ਤੋਂ ਬਾਅਦ ਉਹਨਾਂ ਦੇ ਹਾਰਟ ਅਟੈਕ ਤਾਂ ਹੀ ਹੁੰਦੇ ਨੇ ਕਿਉਂਕਿ ਜਦੋਂ ਆਪਾਂ ਟੈਸਟੋਸਟੇਰੋਨ ਲੈਂਦੇ ਹਾਂ, ਆਪਣੀ ਬੋਡੀ 'ਚ ਇੰਜੈਕਟ ਕਰਦੇ ਆ, ਉਹਦੇ ਨਾਲ LDL, HDL ਜਿਹੜੀ ਚੀਜ਼ਾਂ ਨੇ, LDL basically ਜੋ ਲੋ ਡੈਂਸਿਟੀ ਪ੍ਰੋਟੀਨ ਹੈ, ਉਹ ਹਾਈ ਹੋ ਜਾਂਦਾ, ਕਿਉਂਕਿ ਉਹ ਪੈਰਾਮੀਟਰ ਚੈੱਕ ਨਹੀਂ ਕਰਦੇ ਆਪਣੇ, ਆਪਣੇ ਟੈਸਟ ਨਹੀਂ ਕਰਵਾਉਂਦੇ ਹੈਗੇ। ਬੇਸਿਕਲੀ ਜੇ ਤੁਸੀਂ ਲੈਣਾ ਤੇ ਤੁਸੀਂ ਹਰੇਕ 2 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਤੁਹਾਨੂੰ ਟੈਸਟ ਕਰਵਾਉਣੇ।
ਮੈਂ ਇੱਥੇ ਹੀ ਆ ਰਿਹਾ ਸੀ ਟੈਸਟੋਸਟੇਰੋਨ ਤੇ। ਟੈਸਟੋਸਟੇਰੋਨ ਜਿਹੜਾ ਇੰਜੈਕਸ਼ਨ ਹੈ, ਖਾਸ ਤੌਰ ਤੇ ਹੈ ਕੀ ਹੈ, ਇਹਦੀ ਕਿੰਨੀ ਕੁ ਜ਼ਰੂਰਤ ਹੈ ਵੀ ਜਿਹੜੇ GYM ਲਵਰਸ ਨੇ ਕਿ ਵਾਕਈ ਇਹਦੇ ਲਾਉਣ ਨਾਲ ਬਾਡੀ ਬਣਦੀ ਹੈ, ਉਹ ਤਾਂ ਬਾਡੀ ਨਹੀਂ ਬਣ ਸਕਦੀ?
ਨਹੀਂ, ਬੋਡੀ ਬਣਦੀ, ਤੁਹਾਡੀ ਏਜ ਮੈਟਰ ਕਰਦੀ ਹੈ, ਕਿਉਂਕਿ ਜਦੋਂ ਤੁਸੀਂ ਟੈਸਟੋਸਟੇਰੋਨ ਲੈਂਦੇ ਹੋ ਕਿ ਤੁਹਾਡੇ ਓਬਵੀਅਸਲੀ ਤੁਹਾਡੇ ਪੈਰਾਮੀਟਰ ਜ਼ਿਆਦਾ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਨਾਰਮਲ ਆਪਾਂ ਇੰਡੀਵਿਜੂਅਲ 'ਚ ਦੇਖਿਆ ਜਾਵੇ ਤੇ ਜਿਹੜੇ ਨਾਰਮਲ ਬੰਦੇ ਨੇ ਉਹਦਾ ਟੈਸਟੋਸਟੇਰੋਨ ਲੈਵਲਸ ਹੁੰਦੇ ਆ 200 ਜਾਂ 300 ਨੈਨੋਗ੍ਰਾਮ, 300 ਨੈਨ ਮਤਲਬ ਨਾਰਮਲ ਆਪਣੇ ਕੰਮ ਕਰਨ ਲਈ। ਜੇ ਤੁਸੀਂ ਮਸਲ ਗਰੋਥ ਕਰਨੀ ਹੈ ਤਾਂ ਤੁਸੀਂ ਬਾਹਰੋਂ ਇੰਜੈਕਟ ਕਰਦੇ ਹੋ ਇਸ ਲਈ ਕਿ ਆਪਣੇ ਟੈਸਟੋਸਟੇਰੋਨ ਲੈਵਲਸ ਹਾਈ ਕਰੀਏ। ਬੇਸਿਕਲੀ ਟੈਸਟੋਸਟੇਰੋਨ ਦਾ ਕੰਮ ਇਹ ਹੁੰਦਾ ਹੈ ਕਿ ਤੁਹਾਡੀ ਬੋਡੀ ਫੈਟ ਨੂੰ ਘੱਟ ਕਰਦਾ ਤੇ ਮਸਲ ਗਰੋਥ ਜ਼ਿਆਦਾ ਕਰਦਾ। ਇੱਕ ਨਾਰਮਲ ਬੰਦੇ ਦੇ ਵਿੱਚ ਇਹ ਚੀਜ਼ ਨਹੀਂ ਹੋ ਸਕਦੀ ਹੈਗੀ। ਜੇ ਤੁਸੀਂ ਮਤਲਬ ਇੱਕ ਤਾਂ ਏਜ ਦਾ ਅਕੋਰਡਿੰਗ ਆ ਗਿਆ ਨਾ, ਜਿੱਦਾਂ 22 23 ਸਾਲ ਦੇ ਮੁੰਡਾ, ਉਹਨਾਂ ਦੇ ਨੈਚੁਰਲੀ 600 700 ਨੈਨੋਗ੍ਰਾਮ ਟੈਸਟੋਨ ਲੈਵਲਸ ਹੁੰਦੇ ਆ, ਫਿਰ ਉਹਨਾਂ ਨੂੰ ਲੈਣ ਦੀ ਲੋੜ ਨਹੀਂ ਜੀ। ਜਿਹੜੇ ਏਜਡ ਕਰ ਜਾਂਦੇ, ਜਿੱਦਾਂ ਮੁੰਡੇ ਹੁਣ 30 ਸਾਲ ਦੇ, ਉਹਨਾਂ ਦੇ ਲੈਵਲਸ ਘਟਣੇ ਸ਼ੁਰੂ ਹੋ ਜਾਂਦੇ ਆ। ਇਹ ਚੀਜ਼ ਹੈ ਕਿ ਜਦੋਂ ਟੈਸਟੋਨ ਲੈਵਲ ਤੁਸੀਂ ਲੈਂਦੇ ਹੋ, ਬਾਹਰੋਂ ਟੈਸਟਾਂ ਲੈਂਦੇ ਹੋ, ਤੇ ਤੁਹਾਡੇ ਓਬਵੀਅਸਲੀ ਤੁਸੀਂ 30 ਸਾਲ ਦੀ ਏਜ ਹੋ ਗਈ, 35 ਸਾਲ ਦੀ ਏਜ ਹੋ ਗਈ, ਜੇ ਤੁਸੀਂ ਉੱਪਰੋਂ ਦੀ ਟੈਸਟੋਨ ਲਓਗੇ ਤਾਂ ਤੁਸੀਂ ਉਹ ਚੀਜ਼ ਅਚੀਵ ਕਰ ਸਕਦੇ ਆ। ਨੈਚੁਰਲ ਬੋਡੀ ਤੁਸੀਂ ਬਹੁਤ ਵਧੀਆ।